ਦੁਨੀਆ ਦੇ ਦਸ ਸਭ ਤੋਂ ਅਮੀਰ ਲੋਕਾਂ ਦੀ ਤਾਜ਼ਾ ਸੂਚੀ ਜਾਰੀ ਹੋ ਚੁੱਕੀ ਹੈ। ਇਸ ਸੂਚੀ ਵਿੱਚ ਲੂਈ ਵਿਯੰਤੋ, ਟਿਫਨੀ ਐਂਡ ਕੰਪਨੀ ਤੇ ਹੋਰਨਾਂ ਕੰਪਨੀਆਂ ਦੇ ਪ੍ਰਤੀਨਿਧੀਆਂ ਨੇ ਆਪਣੀ ਖਾਸ ਥਾਂ ਬਣਾਈ ਹੈ। ਟੌਪ ਦਸ ਅਮੀਰਾਂ ਦੀ ਫੇਰਹਿਸਤ ਵਿੱਚ ਸਿਰਫ ਸੱਤ ਅਰਬਪਤੀ ਹੀ ਦੋ ਸੌ ਅਰਬ ਡਾਲਰ ਵਾਲੇ ਕਲੱਬ ਵਿੱਚ ਸ਼ਾਮਲ ਨੇ। ਨਵੀਂ ਐਂਟਰੀ ਬਰਨਾਰਡ ਐਰਨੋਲਡ ਦੀ ਹੋਈ ਹੈ, ਜੋ ਅਮਰੀਕਾ ਨਾਲ ਸੰਬੰਧਿਤ ਨਹੀਂ ਹੈ। ਚੋਟੀ ਦੇ ਛੇ ਲੋਕ ਅਮਰੀਕੀ ਨੇ ਤੇ ਟੈਕ ਕੰਪਨੀਆਂ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਬਰਨਾਰਡ ਅਰਨੋਲਡ ਦਾ ਸੰਬੰਧ ਟੈਕ ਖੇਤਰ ਨਾਲ ਨਹੀਂ ਹੈ। ਬਲੂਮਬਰਗ ਬਿਲੀਨੀਅਰ ਲਿਸਟ ਮੁਤਾਬਕ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹਨਾਂ ਦੀ ਕੁੱਲ ਸੰਪਤੀ ਚਾਰ ਸੌ ਸਤਵੰਜਾ ਅਰਬ ਡਾਲਰ ਹੈ। ਹਾਲਾਂਕਿ ਹਾਲ ਹੀ ਵਿੱਚ ਉਹਨਾਂ ਦੀ ਸੰਪਤੀ ਵਿੱਚ ਕਰੀਬ ਚਾਰ ਅਰਬ ਡਾਲਰ ਦੀ ਕਮੀ ਆਈ ਸੀ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਨੈਟਵਰਥ ਵਿੱਚ ਚੌਵੀ ਅਰਬ ਡਾਲਰ ਦਾ ਵਾਧਾ ਹੋਇਆ ਹੈ। ਤਾਜ਼ਾ ਰਿਪੋਰਟ ਅਨੁਸਾਰ ਚਾਰ ਸੌ ਸਤਵੰਜਾ ਅਰਬ ਡਾਲਰ ਦੀ ਸੰਪਤੀ ਨਾਲ ਐਲਨ ਮਸਕ ਇਸ ਸੂਚੀ ਵਿੱਚ ਸਿਖਰ ਤੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਲੈਰੀ ਐਲੀਸਨ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਪਚਾਨਵੇਂ ਅਰਬ ਡਾਲਰ ਹੈ। ਲੈਰੀ ਓਰੇਕਲ ਕੰਪਨੀ ਨਾਲ ਜੁੜੇ ਹੋਏ ਨੇ। ਤੀਜੇ ਨੰਬਰ ਤੇ ਐਮਾਜ਼ਨ ਦੇ ਜੈਫ ਬੇਜੋਸ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਉਣਹੱਤਰ ਅਰਬ ਡਾਲਰ ਤੱਕ ਪਹੁੰਚ ਗਈ ਹੈ। ਗੂਗਲ ਦੇ ਸੰਸਥਾਪਕ ਲੈਰੀ ਪੇਜ ਅਤੇ ਸਰਗੇਈ ਬ੍ਰਿਨ ਵੀ ਇਸ ਸੂਚੀ ਵਿੱਚ ਮਜ਼ਬੂਤੀ ਨਾਲ ਬਣੇ ਹੋਏ ਨੇ। ਲੈਰੀ ਪੇਜ ਦੀ ਸੰਪਤੀ ਦੋ ਸੌ ਇਕਵੰਜਾ ਅਰਬ ਡਾਲਰ ਹੈ, ਜਦਕਿ ਬ੍ਰਿਨ ਕੋਲ ਲਗਭਗ ਦੋ ਸੌ ਪੈਂਤੀ ਅਰਬ ਡਾਲਰ ਦੀ ਨੈਟਵਰਥ ਹੈ। ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਛੇਵੇਂ ਨੰਬਰ ਤੇ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਬਾਈ ਅਰਬ ਡਾਲਰ ਹੈ। ਫਰਾਂਸ ਦੇ ਰਹਿਣ ਵਾਲੇ ਕਈ ਲਗਜ਼ਰੀ ਬ੍ਰਾਂਡਾਂ ਨਾਲ ਜੁੜੇ ਬਰਨਾਰਡ ਅਰਨੋਲਡ ਦੋ ਸੌ ਅਰਬ ਡਾਲਰ ਦੀ ਸੰਪਤੀ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਹੋਏ ਨੇ ਅਤੇ ਦੁਨੀਆ ਦੇ ਸੱਤਵੇਂ ਸਭ ਤੋਂ ਵੱਧ ਅਮੀਰ ਵਿਅਕਤੀ ਨੇ। ਦੁਨੀਆ ਦੇ ਦਸ ਸਭ ਤੋਂ ਅਮੀਰ ਲੋਕਾਂ ਦੀ ਤਾਜ਼ਾ ਸੂਚੀ ਜਾਰੀ ਹੋ ਚੁੱਕੀ ਹੈ। ਇਸ ਸੂਚੀ ਵਿੱਚ ਲੂਈ ਵਿਯੰਤੋ, ਟਿਫਨੀ ਐਂਡ ਕੰਪਨੀ ਤੇ ਹੋਰਨਾਂ ਕੰਪਨੀਆਂ ਦੇ ਪ੍ਰਤੀਨਿਧੀਆਂ ਨੇ ਆਪਣੀ ਖਾਸ ਥਾਂ ਬਣਾਈ ਹੈ। ਟੌਪ ਦਸ ਅਮੀਰਾਂ ਦੀ ਫੇਰਹਿਸਤ ਵਿੱਚ ਸਿਰਫ ਸੱਤ ਅਰਬਪਤੀ ਹੀ ਦੋ ਸੌ ਅਰਬ ਡਾਲਰ ਵਾਲੇ ਕਲੱਬ ਵਿੱਚ ਸ਼ਾਮਲ ਨੇ। ਨਵੀਂ ਐਂਟਰੀ ਬਰਨਾਰਡ ਐਰਨੋਲਡ ਦੀ ਹੋਈ ਹੈ, ਜੋ ਅਮਰੀਕਾ ਨਾਲ ਸੰਬੰਧਿਤ ਨਹੀਂ ਹੈ। ਚੋਟੀ ਦੇ ਛੇ ਲੋਕ ਅਮਰੀਕੀ ਨੇ ਤੇ ਟੈਕ ਕੰਪਨੀਆਂ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਬਰਨਾਰਡ ਅਰਨੋਲਡ ਦਾ ਸੰਬੰਧ ਟੈਕ ਖੇਤਰ ਨਾਲ ਨਹੀਂ ਹੈ। ਬਲੂਮਬਰਗ ਬਿਲੀਨੀਅਰ ਲਿਸਟ ਮੁਤਾਬਕ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹਨਾਂ ਦੀ ਕੁੱਲ ਸੰਪਤੀ ਚਾਰ ਸੌ ਸਤਵੰਜਾ ਅਰਬ ਡਾਲਰ ਹੈ। ਹਾਲਾਂਕਿ ਹਾਲ ਹੀ ਵਿੱਚ ਉਹਨਾਂ ਦੀ ਸੰਪਤੀ ਵਿੱਚ ਕਰੀਬ ਚਾਰ ਅਰਬ ਡਾਲਰ ਦੀ ਕਮੀ ਆਈ ਸੀ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਨੈਟਵਰਥ ਵਿੱਚ ਚੌਵੀ ਅਰਬ ਡਾਲਰ ਦਾ ਵਾਧਾ ਹੋਇਆ ਹੈ। ਤਾਜ਼ਾ ਰਿਪੋਰਟ ਅਨੁਸਾਰ ਚਾਰ ਸੌ ਸਤਵੰਜਾ ਅਰਬ ਡਾਲਰ ਦੀ ਸੰਪਤੀ ਨਾਲ ਐਲਨ ਮਸਕ ਇਸ ਸੂਚੀ ਵਿੱਚ ਸਿਖਰ ਤੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਲੈਰੀ ਐਲੀਸਨ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਪਚਾਨਵੇਂ ਅਰਬ ਡਾਲਰ ਹੈ। ਲੈਰੀ ਓਰੇਕਲ ਕੰਪਨੀ ਨਾਲ ਜੁੜੇ ਹੋਏ ਨੇ। ਤੀਜੇ ਨੰਬਰ ਤੇ ਐਮਾਜ਼ਨ ਦੇ ਜੈਫ ਬੇਜੋਸ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਉਣਹੱਤਰ ਅਰਬ ਡਾਲਰ ਤੱਕ ਪਹੁੰਚ ਗਈ ਹੈ। ਗੂਗਲ ਦੇ ਸੰਸਥਾਪਕ ਲੈਰੀ ਪੇਜ ਅਤੇ ਸਰਗੇਈ ਬ੍ਰਿਨ ਵੀ ਇਸ ਸੂਚੀ ਵਿੱਚ ਮਜ਼ਬੂਤੀ ਨਾਲ ਬਣੇ ਹੋਏ ਨੇ। ਲੈਰੀ ਪੇਜ ਦੀ ਸੰਪਤੀ ਦੋ ਸੌ ਇਕਵੰਜਾ ਅਰਬ ਡਾਲਰ ਹੈ, ਜਦਕਿ ਬ੍ਰਿਨ ਕੋਲ ਲਗਭਗ ਦੋ ਸੌ ਪੈਂਤੀ ਅਰਬ ਡਾਲਰ ਦੀ ਨੈਟਵਰਥ ਹੈ। ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਛੇਵੇਂ ਨੰਬਰ ਤੇ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਬਾਈ ਅਰਬ ਡਾਲਰ ਹੈ।
ਫਰਾਂਸ ਦੇ ਰਹਿਣ ਵਾਲੇ ਕਈ ਲਗਜ਼ਰੀ ਬ੍ਰਾਂਡਾਂ ਨਾਲ ਜੁੜੇ ਬਰਨਾਰਡ ਅਰਨੋਲਟ ਦੋ ਸੌ ਅਰਬ ਡਾਲਰ ਦੀ ਸੰਪਤੀ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਹੋਏ ਨੇ ਅਤੇ ਦੁਨੀਆ ਦੇ ਸੱਤਵੇਂ ਸਭ ਤੋਂ ਵੱਧ ਅਮੀਰ ਵਿਅਕਤੀ ਨੇ। ਦੁਨੀਆ ਦੇ ਦਸ ਸਭ ਤੋਂ ਅਮੀਰ ਲੋਕਾਂ ਦੀ ਤਾਜ਼ਾ ਸੂਚੀ ਜਾਰੀ ਹੋ ਚੁੱਕੀ ਹੈ। ਇਸ ਸੂਚੀ ਵਿੱਚ ਲੂਈ ਵਿਟੋਂ ਟਿਫਨੀ ਐਂਡ ਕੰਪਨੀ ਤੇ ਹੋਰਨਾਂ ਕੰਪਨੀਆਂ ਦੇ ਪ੍ਰਤੀਨਿਧੀਆਂ ਨੇ ਆਪਣੀ ਖਾਸ ਥਾਂ ਬਣਾਈ ਹੈ। ਟੌਪ ਦਸ ਅਮੀਰਾਂ ਦੀ ਫਹਿਰਿਸਤ ਵਿੱਚ ਸਿਰਫ ਸੱਤ ਅਰਬਪਤੀ ਹੀ ਦੋ ਸੌ ਅਰਬ ਡਾਲਰ ਵਾਲੇ ਕਲੱਬ ਵਿੱਚ ਸ਼ਾਮਲ ਨੇ। ਨਵੀਂ ਐਂਟਰੀ ਬਰਨਾਰਡ ਅਰਨੋਲਟ ਦੀ ਹੋਈ ਹੈ, ਜੋ ਅਮਰੀਕਾ ਨਾਲ ਸੰਬੰਧਿਤ ਨਹੀਂ ਹੈ। ਚੋਟੀ ਦੇ ਛੇ ਲੋਕ ਅਮਰੀਕੀ ਨੇ ਤੇ ਟੈਕ ਕੰਪਨੀਆਂ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਬਰਨਾਰਡ ਅਰਨੋਲਟ ਦਾ ਸੰਬੰਧ ਟੈਕ ਖੇਤਰ ਨਾਲ ਨਹੀਂ ਹੈ। ਬਲੂਮਬਰਗ ਬਿਲੀਨੀਅਰ ਲਿਸਟ ਮੁਤਾਬਕ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹਨਾਂ ਦੀ ਕੁੱਲ ਸੰਪਤੀ ਚਾਰ ਸੌ ਸਤਵੰਜਾ ਅਰਬ ਡਾਲਰ ਹੈ। ਹਾਲਾਂਕਿ ਹਾਲ ਹੀ ਵਿੱਚ ਉਹਨਾਂ ਦੀ ਸੰਪਤੀ ਵਿੱਚ ਕਰੀਬ ਚਾਰ ਅਰਬ ਡਾਲਰ ਦੀ ਕਮੀ ਆਈ ਸੀ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਨੈਟਵਰਥ ਵਿੱਚ ਚੌਵੀ ਅਰਬ ਡਾਲਰ ਦਾ ਵਾਧਾ ਹੋਇਆ ਹੈ। ਤਾਜ਼ਾ ਰਿਪੋਰਟ ਅਨੁਸਾਰ ਚਾਰ ਸੌ ਸਤਵੰਜਾ ਅਰਬ ਡਾਲਰ ਦੀ ਸੰਪਤੀ ਨਾਲ ਐਲਨ ਮਸਕ ਇਸ ਸੂਚੀ ਵਿੱਚ ਸਿਖਰ ਤੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਲੈਰੀ ਐਲੀਸਨ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਪਚਾਨਵੇਂ ਅਰਬ ਡਾਲਰ ਹੈ। ਲੈਰੀ ਓਰੇਕਲ ਕੰਪਨੀ ਨਾਲ ਜੁੜੇ ਹੋਏ ਨੇ। ਤੀਜੇ ਨੰਬਰ ਤੇ ਐਮਾਜ਼ਨ ਦੇ ਜੈਫ ਬੇਜੋਸ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਉਣਹੱਤਰ ਅਰਬ ਡਾਲਰ ਤੱਕ ਪਹੁੰਚ ਗਈ ਹੈ। ਗੂਗਲ ਦੇ ਸੰਸਥਾਪਕ ਲੈਰੀ ਪੇਜ ਅਤੇ ਸਰਗੇਈ ਬ੍ਰਿਨ ਵੀ ਇਸ ਸੂਚੀ ਵਿੱਚ ਮਜ਼ਬੂਤੀ ਨਾਲ ਬਣੇ ਹੋਏ ਨੇ। ਲੈਰੀ ਪੇਜ ਦੀ ਸੰਪਤੀ ਦੋ ਸੌ ਇਕਵੰਜਾ ਅਰਬ ਡਾਲਰ ਹੈ, ਜਦਕਿ ਬ੍ਰਿਨ ਕੋਲ ਲਗਭਗ ਦੋ ਸੌ ਪੈਂਤੀ ਅਰਬ ਡਾਲਰ ਦੀ ਨੈਟਵਰਥ ਹੈ। ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਛੇਵੇਂ ਨੰਬਰ ਤੇ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਬਾਈ ਅਰਬ ਡਾਲਰ ਹੈ। ਫਰਾਂਸ ਦੇ ਰਹਿਣ ਵਾਲੇ ਕਈ ਲਗਜ਼ਰੀ ਬ੍ਰਾਂਡਾਂ ਨਾਲ ਜੁੜੇ ਬਰਨਾਰਡ ਅਰਨੋਲਟ ਦੋ ਸੌ ਅਰਬ ਡਾਲਰ ਦੀ ਸੰਪਤੀ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਹੋਏ ਨੇ ਅਤੇ ਦੁਨੀਆ ਦੇ ਸੱਤਵੇਂ ਸਭ ਤੋਂ ਵੱਧ ਅਮੀਰ ਵਿਅਕਤੀ ਨੇ। ਦੁਨੀਆ ਦੇ ਦਸ ਸਭ ਤੋਂ ਅਮੀਰ ਲੋਕਾਂ ਦੀ ਤਾਜ਼ਾ ਸੂਚੀ ਜਾਰੀ ਹੋ ਚੁੱਕੀ ਹੈ। ਇਸ ਸੂਚੀ ਵਿੱਚ ਲੂਈ ਵਿਟੋਂ ਟਿਫਨੀ ਐਂਡ ਕੰਪਨੀ ਤੇ ਹੋਰਨਾਂ ਕੰਪਨੀਆਂ ਦੇ ਪ੍ਰਤੀਨਿਧੀਆਂ ਨੇ ਆਪਣੀ ਖਾਸ ਥਾਂ ਬਣਾਈ ਹੈ। ਟੌਪ ਦਸ ਅਮੀਰਾਂ ਦੀ ਫਹਿਰਿਸਤ ਵਿੱਚ ਸਿਰਫ ਸੱਤ ਅਰਬਪਤੀ ਹੀ ਦੋ ਸੌ ਅਰਬ ਡਾਲਰ ਵਾਲੇ ਕਲੱਬ ਵਿੱਚ ਸ਼ਾਮਲ ਨੇ। ਨਵੀਂ ਐਂਟਰੀ ਬਰਨਾਰਡ ਅਰਨੋਲਟ ਦੀ ਹੋਈ ਹੈ, ਜੋ ਅਮਰੀਕਾ ਨਾਲ ਸੰਬੰਧਿਤ ਨਹੀਂ ਹੈ। ਚੋਟੀ ਦੇ ਛੇ ਲੋਕ ਅਮਰੀਕੀ ਨੇ ਤੇ ਟੈਕ ਕੰਪਨੀਆਂ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਬਰਨਾਰਡ ਅਰਨੋਲਟ ਦਾ ਸੰਬੰਧ ਟੈਕ ਖੇਤਰ ਨਾਲ ਨਹੀਂ ਹੈ। ਬਲੂਮਬਰਗ ਬਿਲੀਨੀਅਰ ਲਿਸਟ ਮੁਤਾਬਕ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹਨਾਂ ਦੀ ਕੁੱਲ ਸੰਪਤੀ ਚਾਰ ਸੌ ਸਤਵੰਜਾ ਅਰਬ ਡਾਲਰ ਹੈ। ਹਾਲਾਂਕਿ ਹਾਲ ਹੀ ਵਿੱਚ ਉਹਨਾਂ ਦੀ ਸੰਪਤੀ ਵਿੱਚ ਕਰੀਬ ਚਾਰ ਅਰਬ ਡਾਲਰ ਦੀ ਕਮੀ ਆਈ ਸੀ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਨੈਟਵਰਥ ਵਿੱਚ ਚੌਵੀ ਅਰਬ ਡਾਲਰ ਦਾ ਵਾਧਾ ਹੋਇਆ ਹੈ। ਤਾਜ਼ਾ ਰਿਪੋਰਟ ਅਨੁਸਾਰ ਚਾਰ ਸੌ ਸਤਵੰਜਾ ਅਰਬ ਡਾਲਰ ਦੀ ਸੰਪਤੀ ਨਾਲ ਐਲਨ ਮਸਕ ਇਸ ਸੂਚੀ ਵਿੱਚ ਸਿਖਰ ਤੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਲੈਰੀ ਐਲੀਸਨ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਪਚਾਨਵੇਂ ਅਰਬ ਡਾਲਰ ਹੈ। ਲੈਰੀ ਓਰੇਕਲ ਕੰਪਨੀ ਨਾਲ ਜੁੜੇ ਹੋਏ ਨੇ। ਤੀਜੇ ਨੰਬਰ ਤੇ ਐਮਾਜ਼ਨ ਦੇ ਜੈਫ ਬੇਜੋਸ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਉਣਹੱਤਰ ਅਰਬ ਡਾਲਰ ਤੱਕ ਪਹੁੰਚ ਗਈ ਹੈ। ਗੂਗਲ ਦੇ ਸੰਸਥਾਪਕ ਲੈਰੀ ਪੇਜ ਅਤੇ ਸਰਗੇਈ ਬ੍ਰਿਨ ਵੀ ਇਸ ਸੂਚੀ ਵਿੱਚ ਮਜ਼ਬੂਤੀ ਨਾਲ ਬਣੇ ਹੋਏ ਨੇ। ਲੈਰੀ ਪੇਜ ਦੀ ਸੰਪਤੀ ਦੋ ਸੌ ਇਕਵੰਜਾ ਅਰਬ ਡਾਲਰ ਹੈ, ਜਦਕਿ ਬ੍ਰਿਨ ਕੋਲ ਲਗਭਗ ਦੋ ਸੌ ਪੈਂਤੀ ਅਰਬ ਡਾਲਰ ਦੀ ਨੈਟਵਰਥ ਹੈ। ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਛੇਵੇਂ ਨੰਬਰ ਤੇ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਬਾਈ ਅਰਬ ਡਾਲਰ ਹੈ।
ਫਰਾਂਸ ਦੇ ਰਹਿਣ ਵਾਲੇ ਕਈ ਲਗਜ਼ਰੀ ਬ੍ਰਾਂਡਾਂ ਨਾਲ ਜੁੜੇ ਬਰਨਾਰਡ ਅਰਨੋਲਟ ਦੋ ਸੌ ਅਰਬ ਡਾਲਰ ਦੀ ਸੰਪਤੀ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਹੋਏ ਨੇ ਅਤੇ ਦੁਨੀਆ ਦੇ ਸੱਤਵੇਂ ਸਭ ਤੋਂ ਵੱਧ ਅਮੀਰ ਵਿਅਕਤੀ ਨੇ। ਦੁਨੀਆ ਦੇ ਦਸ ਸਭ ਤੋਂ ਅਮੀਰ ਲੋਕਾਂ ਦੀ ਤਾਜ਼ਾ ਸੂਚੀ ਜਾਰੀ ਹੋ ਚੁੱਕੀ ਹੈ। ਇਸ ਸੂਚੀ ਵਿੱਚ ਲੂਈ ਵਿਅੰਤੋ, ਟਿਫਨੀ ਐਂਡ ਕੰਪਨੀ ਤੇ ਹੋਰਨਾਂ ਕੰਪਨੀਆਂ ਦੇ ਪ੍ਰਤੀਨਿਧੀਆਂ ਨੇ ਆਪਣੀ ਖਾਸ ਥਾਂ ਬਣਾਈ ਹੈ। ਟੌਪ ਦਸ ਅਮੀਰਾਂ ਦੀ ਫਹਿਰਿਸਤ ਵਿੱਚ ਸਿਰਫ ਸੱਤ ਅਰਬਪਤੀ ਹੀ ਦੋ ਸੌ ਅਰਬ ਡਾਲਰ ਵਾਲੇ ਕਲੱਬ ਵਿੱਚ ਸ਼ਾਮਲ ਨੇ। ਨਵੀਂ ਐਂਟਰੀ ਬਰਨਾਰਡ ਅਰਨੋਲਟ ਦੀ ਹੋਈ ਹੈ, ਜੋ ਅਮਰੀਕਾ ਨਾਲ ਸੰਬੰਧਿਤ ਨਹੀਂ ਹੈ। ਚੋਟੀ ਦੇ ਛੇ ਲੋਕ ਅਮਰੀਕੀ ਨੇ ਤੇ ਟੈਕ ਕੰਪਨੀਆਂ ਨਾਲ ਜੁੜੇ ਹੋਏ ਨੇ। ਦੂਜੇ ਪਾਸੇ ਬਰਨਾਰਡ ਅਰਨੋਲਟ ਦਾ ਸੰਬੰਧ ਟੈਕ ਖੇਤਰ ਨਾਲ ਨਹੀਂ ਹੈ। ਬਲੂਮਬਰਗ ਬਿਲੀਨੀਅਰ ਲਿਸਟ ਮੁਤਾਬਕ ਐਲਨ ਮਸਕ ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ ਨੇ। ਉਹਨਾਂ ਦੀ ਕੁੱਲ ਸੰਪਤੀ ਚਾਰ ਸੌ ਸਤਵੰਜਾ ਅਰਬ ਡਾਲਰ ਹੈ। ਹਾਲਾਂਕਿ ਹਾਲ ਹੀ ਵਿੱਚ ਉਹਨਾਂ ਦੀ ਸੰਪਤੀ ਵਿੱਚ ਕਰੀਬ ਚਾਰ ਅਰਬ ਡਾਲਰ ਦੀ ਕਮੀ ਆਈ ਸੀ, ਪਰ ਫਿਰ ਵੀ ਇਸ ਸਾਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹਨਾਂ ਦੀ ਨੈਟਵਰਥ ਵਿੱਚ ਚੌਵੀ ਅਰਬ ਡਾਲਰ ਦਾ ਵਾਧਾ ਹੋਇਆ ਹੈ। ਤਾਜ਼ਾ ਰਿਪੋਰਟ ਅਨੁਸਾਰ ਚਾਰ ਸੌ ਸਤਵੰਜਾ ਅਰਬ ਡਾਲਰ ਦੀ ਸੰਪਤੀ ਨਾਲ ਐਲਨ ਮਸਕ ਇਸ ਸੂਚੀ ਵਿੱਚ ਸਿਖਰ ਤੇ ਨੇ। ਉਹਨਾਂ ਤੋਂ ਬਾਅਦ ਦੂਜੇ ਨੰਬਰ ਤੇ ਲੈਰੀ ਐਲੀਸਨ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਪਚਾਨਵੇਂ ਅਰਬ ਡਾਲਰ ਹੈ। ਲੈਰੀ ਓਰੇਕਲ ਕੰਪਨੀ ਨਾਲ ਜੁੜੇ ਹੋਏ ਨੇ। ਤੀਜੇ ਨੰਬਰ ਤੇ ਐਮਾਜ਼ਨ ਦੇ ਜੈਫ ਬੇਜੋਸ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਉਣਹੱਤਰ ਅਰਬ ਡਾਲਰ ਤੱਕ ਪਹੁੰਚ ਗਈ ਹੈ। ਗੂਗਲ ਦੇ ਸੰਸਥਾਪਕ ਲੈਰੀ ਪੇਜ ਅਤੇ ਸਰਗੇਈ ਬ੍ਰਿਨ ਵੀ ਇਸ ਸੂਚੀ ਵਿੱਚ ਮਜ਼ਬੂਤੀ ਨਾਲ ਬਣੇ ਹੋਏ ਨੇ। ਲੈਰੀ ਪੇਜ ਦੀ ਸੰਪਤੀ ਦੋ ਸੌ ਇਕਵੰਜਾ ਅਰਬ ਡਾਲਰ ਹੈ, ਜਦਕਿ ਬ੍ਰਿਨ ਕੋਲ ਲਗਭਗ ਦੋ ਸੌ ਪੈਂਤੀ ਅਰਬ ਡਾਲਰ ਦੀ ਨੈਟਵਰਥ ਹੈ। ਫੇਸਬੁੱਕ ਦੇ ਮਾਲਕ ਮਾਰਕ ਜ਼ੁਕਰਬਰਗ ਛੇਵੇਂ ਨੰਬਰ ਤੇ ਨੇ, ਜਿਨ੍ਹਾਂ ਦੀ ਕੁੱਲ ਸੰਪਤੀ ਦੋ ਸੌ ਬਾਈ ਅਰਬ ਡਾਲਰ ਹੈ। ਫਰਾਂਸ ਦੇ ਰਹਿਣ ਵਾਲੇ ਕਈ ਲਗਜ਼ਰੀ ਬ੍ਰਾਂਡਾਂ ਨਾਲ ਜੁੜੇ ਬਰਨਾਰਡ ਅਰਨੋਲਟ ਦੋ ਸੌ ਅਰਬ ਡਾਲਰ ਦੀ ਸੰਪਤੀ ਵਾਲਿਆਂ ਦੀ ਸੂਚੀ ਵਿੱਚ ਸ਼ਾਮਲ ਹੋਏ ਨੇ ਅਤੇ ਦੁਨੀਆ ਦੇ ਸੱਤਵੇਂ ਸਭ ਤੋਂ ਵੱਧ ਅਮੀਰ ਵਿਅਕਤੀ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।